ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਉੱਨੀ ਸੌ ਤਰਾਨਵੇਂ ਤੋਂ ਬਾਅਦ ਕੈਨੇਡਾ 'ਚ ਪਹਿਲੀ ਵਾਰ ਰਿਕਾਰਡ ਤੋੜ VOTING ਹੋਈ ਹੈ। ਦਰਅਸਲ ਇਸ ਵਾਰ ਕੈਨੇਡਾ 'ਚ ਅਠਾਹਠ ਪੁਆਇੰਟ ਸੱਤ ਫੀਸਦੀ ਵੋਟਾਂ ਪਈਆਂ ਅਤੇ ਇੱਕ ਕਰੋੜ ਪਚਾਨਵੇਂ ਲੱਖ ਤੋਂ ਵੱਧ ਲੋਕਾਂ ਨੇ ਪੋਲਿੰਗ ਸਟੇਸ਼ਨਾਂ ਉੱਤੇ ਪੋਲਿੰਗ ਕੀਤੀ ਹੈ। ਉੱਨੀ ਸੌ ਤਰਾਨਵੇਂ ਦੀਆਂ ਫੈਡਰਲ ਚੋਣਾਂ ਦੌਰਾਨ ਉਨਾਹਠ ਪੁਆਇੰਟ ਛੇ ਫੀਸਦੀ ਵੋਟਾਂ ਪਈਆਂ ਸਨ ਅਤੇ ਉਸ ਵੇਲੇ ਵੀ ਲਿਬਰਲ ਪਾਰਟੀ ਜੇਤੂ ਰਹੀ ਸੀ। ਦੂਜੇ ਪਾਸੇ ਦੋ ਪਾਰਲੀਮਾਨੀ ਹਲਕੇ ਅਜਿਹੇ ਵੀ ਰਹੇ ਜਿੱਥੇ ਜਿੱਤ ਹਾਰ ਦਾ ਫਰਕ ਚਾਲੀ ਵੋਟਾਂ ਤੋਂ ਘੱਟ ਰਿਹਾ ਅਤੇ ਨੌ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਪੰਜ ਸੌ ਤੋਂ ਘੱਟ ਵੋਟਾਂ ਦੇ ਫਰਕ ਨਾਲ ਹੋਇਆ ਹੈ।
ਕੈਨੇਡਾ ਵਿੱਚ ਕੈਨੇਡੀਅਨ ਸੰਘੀ ਚੋਣਾਂ ਮੁਕੰਮਲ ਹੋ ਚੁੱਕੀਆਂ ਨੇ ਅਤੇ ਉਹਨਾਂ ਦੇ ਨਤੀਜੇ ਵੀ ਐਲਾਨੇ ਜਾ ਚੁੱਕੇ ਨੇ। ਇਲੈਕਸ਼ਨਸ ਕੈਨੇਡਾ ਦੇ ਮੁਤਾਬਕ ਲਿਬਰਲ ਪਾਰਟੀ ਨੂੰ ਤਰਤਾਲੀ ਪੁਆਇੰਟ ਸੱਤ ਫੀਸਦੀ ਵੋਟਾਂ ਮਿਲੀਆਂ, ਜੋ ਕਿ ਪਚਾਸੀ ਲੱਖ ਪੈਂਹਠ ਹਜ਼ਾਰ ਤੋਂ ਵੱਧ ਬਣਦੀਆਂ ਨੇ। ਕੰਜ਼ਰਵੇਟਿਵ ਪਾਰਟੀ ਨੂੰ ਇਕਤਾਲੀ ਪੁਆਇੰਟ ਤਿੰਨ ਵੋਟਾਂ ਮਿਲੀਆਂ, ਜੋ ਅੱਸੀ ਲੱਖ ਉਨਾਨਵੇਂ ਹਜ਼ਾਰ ਤੋਂ ਵੀ ਵੱਧ ਬਣਦੀਆਂ ਨੇ। ਇੱਕ ਲੱਖ ਪਚਾਨਵੇਂ ਕਰੋੜ ਲੋਕਾਂ ਨੇ ਵੋਟ ਪਾਈ ਹੈ ਤੇ ਉੱਨੀ ਸੌ ਤਰਾਨਵੇਂ ਮਗਰੋਂ ਸਭ ਤੋਂ ਵੱਧ VOTING ਮੰਨੀ ਜਾ ਰਹੀ ਹੈ। ਐਨਡੀਪੀ ਬਾਰਾਂ ਲੱਖ ਸੈਂਤੀ ਹਜ਼ਾਰ ਵੋਟਾਂ ਹਾਸਲ ਕਰਨ ਦੇ ਵਿੱਚ ਸਫਲ ਰਹੀ, ਜਦਕਿ ਬਲੋਕ ਕਿਊਬੈਕਵਾ ਨੂੰ ਬਾਰਾਂ ਲੱਖ ਤੇਤੀ ਹਜ਼ਾਰ ਵੋਟਾਂ ਮਿਲੀਆਂ। ਇੱਥੇ ਦੱਸਣਾ ਬਣਦਾ ਕਿ ਕੈਨੇਡਾ ਵਿੱਚ ਸਭ ਤੋਂ ਵੱਧ ਵੋਟਾਂ ਪੈਣ ਦਾ ਰਿਕਾਰਡ ਮਾਰਚ ਉੱਨੀ ਸੌ ਅਠਵੰਜਾ ਦੇ ਵਿੱਚ ਬਣਿਆ, ਜਦੋਂ ਉਨਾਸੀ ਪੁਆਇੰਟ ਚਾਰ ਫੀਸਦੀ ਕੈਨੇਡੀਅਨਸ ਨੇ ਵੋਟ ਪਾਈ। ਉਧਰ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਸੂਬੇ ਦੀ ਟੈਰਾ ਨੋਵਾ ਦਾ ਪੈਨਿਨਸੁਲਾਸ ਰਾਈਡਿੰਗ ਦੇ ਵਿੱਚ ਜਿੱਤ ਦਾ ਫੈਸਲਾ ਸਿਰਫ ਬਾਰਾਂ ਵੋਟਾਂ ਦੇ ਨਾਲ ਹੋਇਆ ਅਤੇ ਸੀਟ ਲਿਬਰਲ ਪਾਰਟੀ ਦੇ ਖਾਤੇ ਦੇ ਵਿੱਚ ਗਈ। ਮੰਨਿਆ ਜਾ ਰਿਹਾ ਕਿ ਜਿੱਤ ਹਾਰ ਦਾ ਫਰਕ ਬਹੁਤ ਘੱਟ ਹੋਣ ਦੇ ਮੱਦੇਨਜ਼ਰ ਜੁਡੀਸ਼ੀਅਲ ਰੀਕਾਊਂਟ ਹੋ ਸਕਦਾ ਹੈ। ਇਸੇ ਤਰ੍ਹਾਂ ਕਿਊਬੈਕ ਦੇ ਵਿੱਚ ਲਿਬਰਲ ਪਾਰਟੀ ਦੀ ਤਾਤੀਆਨਾ ਨੇ ਬਲੋਕ ਕਿਊਬੈਕਵਾ ਦੀ ਸਿੰਕਲੇਅਰ ਨੂੰ ਪੈਂਤੀ ਵੋਟਾਂ ਦੇ ਨਾਲ ਹਰਾਇਆ। ਇੱਥੇ ਵੀ ਨਿਆਇਕ ਨਿਗਰਾਨੀ ਹੇਠ ਵੋਟਾਂ ਮੁੜ ਗਿਣਤੀ ਹੋ ਸਕਦੀ ਹੈ। ਨੂਨਾਵਤ ਵਿਖੇ ਐਨਡੀਪੀ ਦੀ ਲੋਰੀ ਇੰਡਲਾਊਟ ਨੇ ਲਿਬਰਲ ਉਮੀਦਵਾਰ ਨੂੰ ਸਤੱਤਰ ਵੋਟਾਂ ਦੇ ਫਰਕ ਦੇ ਨਾਲ ਹਰਾਇਆ ਅਤੇ ਇੱਥੇ ਵੀ ਮੁੜ ਗਿਣਤੀ ਹੋ ਸਕਦੀ ਹੈ। ਇਸੇ ਤਰ੍ਹਾਂ ਵਿੰਡਸਰ ਟਕਮਸਾ ਲੇਕਸ਼ੋਰ ਹਲਕੇ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਉਮੀਦਵਾਰ ਕੈਥੀ ਬੋਰੈਲੀ ਨੇ ਲਿਬਰਲ ਉਮੀਦਵਾਰ ਨੂੰ ਦੋ ਸੌ ਤੇਤੀ ਵੋਟਾਂ ਦੇ ਨਾਲ ਹਰਾਇਆ। ਮਿਲਟਨ ਈਸਟ ਅਤੇ ਹਾਲਟਨ ਹਿਲਜ਼ ਹਲਕੇ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਪਰਮ ਗਿੱਲ ਨੇ ਲਿਬਰਲ ਪਾਰਟੀ ਦੀ ਸਿਟਿੰਗ ਐਮਪੀ ਕ੍ਰਿਸਟੀਨਾ ਟੈਸਨ ਨੂੰ ਦੋ ਸੌ ਅਠਾਨਵੇਂ ਵੋਟਾਂ ਦੇ ਫਰਕ ਨਾਲ ਹਰਾਇਆ। ਪਰਮ ਗਿੱਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਐਮਪੀ ਚੁਣੇ ਗਏ, ਪਰ ਦੋ ਹਜ਼ਾਰ ਪੰਦਰਾਂ ਚੋਣ ਦੌਰਾਨ ਹਾਰਨ ਦੇ ਮਗਰੋਂ ਸੂਬਾਈ ਸਿਆਸਤ ਦੇ ਵਿੱਚ ਕਦਮ ਰੱਖਿਆ ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਧਾਇਕ ਚੁਣੇ ਗਏ ਸਨ। ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਮੁੜ ਫੈਡਰਲ ਸਿਆਸਤ ਦੇ ਵਿੱਚ ਕਦਮ ਰੱਖਣ ਦਾ ਇਰਾਦਾ ਕਰਦਿਆਂ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਇਸੇ ਤਰ੍ਹਾਂ ਵੈਨਕੂਵਰ ਕਿੰਗਸ ਵੇ ਹਲਕੇ ਦੇ ਵਿੱਚ ਐਨਡੀਪੀ ਦੇ ਡੌਨ ਡੇਵਿਸ ਨੇ ਲਿਬਰਲ ਉਮੀਦਵਾਰ ਐਮੀ ਗਿੱਲ ਨੂੰ ਤਿੰਨ ਸੌ ਦਸ ਵੋਟਾਂ ਦੇ ਫਰਕ ਦੇ ਨਾਲ ਹਰਾਇਆ, ਜਦਕਿ ਬਰੈਂਪਟਨ ਸੈਂਟਰ ਤੋਂ ਲਿਬਰਲ ਪਾਰਟੀ ਦੀ ਅਮਨਦੀਪ ਕੌਰ ਸੋਢੀ ਨੇ ਕੰਜ਼ਰਵੇਟਿਵ ਪਾਰਟੀ ਦੇ ਤਰਨ ਚਹਿਲ ਨੂੰ ਤਿੰਨ ਸੌ ਚਾਲੀ ਵੋਟਾਂ ਦੇ ਨਾਲ ਹਰਾਇਆ। ਕਿਚਨਰ ਸੈਂਟਰ ਪਾਰਲੀਮਾਨੀ ਹਲਕੇ ਤੋਂ ਗ੍ਰੀਨ ਪਾਰਟੀ ਦੇ sitting M P Mike Morris Conservative Party ਦੀ ਕੈਲੀ ਡੀਡਰ ਤੋਂ ਤਿੰਨ ਸੌ ਅਠਵੰਜਾ ਵੋਟਾਂ ਦੇ ਫਰਕ ਨਾਲ ਹਾਰੇ ਗਏ।
ਦੱਸ ਦਈਏ ਕਿ ਜੁਡੀਸ਼ੀਅਲ ਰੀਕਾਊਂਟ ਯਾਨੀ ਵੋਟਾਂ ਦੀ ਮੁੜ ਗਿਣਤੀ ਉਹਨਾਂ ਹਾਲਾਤਾਂ ਦੇ ਵਿੱਚ ਹੁੰਦੀ ਹੈ ਜਦੋਂ ਕਿਸੇ ਰਾਈਡਿੰਗ ਦੇ ਵਿੱਚ ਪੰਜਾਹ ਹਜ਼ਾਰ ਵੋਟ ਪੋਲ ਹੋਈਆਂ ਹੋਣ ਅਤੇ ਜਿੱਤ ਹਾਰ ਦਾ ਫਰਕ ਪੰਜਾਹ ਵੋਟਾਂ ਤੋਂ ਘੱਟ ਹੋਵੇ। Bureau report, channel Punjabi.